ਤਾਂ ਅੰਮ੍ਰਿਤਸਰ ਸਿੱਧਾ ਚੱਲਦੇ ਹਾਂ, ਜਿੱਥੇ ਰਾਜੀਵ ਸ਼ਰਮਾ ਮੇਰੇ ਸਹਿਯੋਗੀ ਲਾਈਵ ਜੁੜੇ ਹੋਏ ਨੇ ਤੇ ਨਾਲ ਹੀ ਆਕਾਸ਼ਦੀਪ ਦੀ ਮਾਂ ਦਾ ਬਿਆਨ ਸੁਣਿਆ, ਜਿਸ ਨੇ ਕਿਹਾ ਕਿ ਸਾਨੂੰ ਨਹੀਂ ਪਤਾ ਕਿ ਕਿਵੇਂ ਆਕਾਸ਼ਦੀਪ ਦੇ ਵੱਲੋਂ ਇਹ ਕਰਤੂਤ ਕੀਤੀ ਗਈ ਹੈ, ਡਾਕਟਰ BR Ambedkar ਦੇ ਬੁੱਤ ਨੂੰ ਨੁਕਸਾਨ ਪਹੁੰਚਾਇਆ ਗਿਆ। ਤਾਂ ਹੁਣ ਅੰਮ੍ਰਿਤਸਰ ਦਾ ਰੁਖ, ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜੁੜੇ ਹੋਏ ਨੇ। ਰਾਜੀਵ, ਇਸ ਵੇਲੇ ਹਾਲਾਤ ਕੀ ਨੇ ਇਸ ਵੇਲੇ ਅੰਮ੍ਰਿਤਸਰ ਦੇ? ਕਿਉਂਕਿ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ ਸੀ, ਪ੍ਰਦਰਸ਼ਨ ਹੋ ਰਿਹਾ ਸੀ, ਕਈ ਆਗੂ ਜਿਹੜੇ ਨੇ ਡਾਕਟਰ BR Ambedkar ਦੇ ਬੁੱਤ ਨੂੰ ਦੁੱਧ ਨਾਲ ਨਹਾਉਣ ਦੇ ਲਈ ਪਹੁੰਚੇ ਤੇ ਸਰਕਾਰ ਦੇ ਵੱਲੋਂ ਵੀ ਕੈਬਨਿਟ ਮੰਤਰੀ ਪਹੁੰਚ ਰਹੇ ਨੇ। ਇਸ ਵੇਲੇ ਪੂਰਾ ਘਟਨਾਕ੍ਰਮ, ਪੂਰੇ ਹਾਲਾਤ ਇਸ ਵੇਲੇ ਅੰਮ੍ਰਿਤਸਰ ਦੇ ਕੀ ਨਜ਼ਰ ਆ ਰਹੇ ਨੇ, ਰਾਜੀਵ?
ਬਿਲਕੁਲ ਰਣਵੀਰ, ਜਿੱਥੇ ਪੂਰਾ ਸ਼ਹਿਰ ਬੰਦ ਹੈ, ਉੱਥੇ ਹੀ ਜਿਸ ਜਗ੍ਹਾ ਤੇ ਘਟਨਾ ਵਾਪਰਦੀ ਹੈ ਉਸ ਤੋਂ ਮਹਿਜ਼ 10 ਮੀਟਰ ਦੀ ਦੂਰੀ ਤੇ ਉੱਤੇ ਇੱਕ ਜਿਹੜੀ ਦੁਕਾਨ ਹੈ ਉਹ ਖੁੱਲੀ ਸੀ, ਜਿਸ ਨੂੰ ਕਿ ਹੁਣ ਸਾਰੇ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਬੰਦ ਕਰਵਾਇਆ ਗਿਆ। ਪਹਿਲਾਂ ਮੈਂ ਤਸਵੀਰ ਦਿਖਾ ਦਿਆਂ ਕਿ ਇਹ ਕੈਸ਼ ਕਾਊਂਟਰ ਹੈ ਔਰ ਇੱਥੇ ਥੋੜੀ ਦੇਰ ਪਹਿਲਾਂ ਪਰਚੀਆਂ ਵੀ ਕੱਟੀਆਂ ਜਾ ਰਹੀਆਂ ਸੀ ਔਰ ਸਾਰਾ ਜਿਹੜਾ ਖਾਣ ਪੀਣ ਦਾ ਸਮਾਨ ਹੈ ਉਹ ਤਿਆਰ ਵੀ ਹੋ ਰਿਹਾ ਸੀ। ਪਹਿਲਾਂ ਮੈਂ ਤਸਵੀਰ ਦਿਖਾ ਦਿਆਂ ਜਿਹੜਾ ਕਿ ਹੁਣ ਬੰਦ ਕਰਵਾ ਦਿੱਤਾ ਗਿਆ। ਤਾਂ ਇੱਥੇ ਕਿਉਂਕਿ ਬਿਲਕੁਲ ਸਾਹਮਣੇ ਮੂਰਤੀ ਹੈ ਜਿੱਥੇ ਪੂਰੀ ਘਟਨਾ ਵਾਪਰਦੀ ਹੈ, ਪਰ ਇੱਥੇ ਪੂਰਾ ਸ਼ਹਿਰ ਬੰਦ ਹੋਣ ਦੇ ਬਾਵਜੂਦ ਵੀ ਇਹ ਦੁਕਾਨ ਜਿਹੜੀ ਹੈ ਉਹ ਖੁੱਲੀ ਹੋਈ ਸੀ। ਥੋੜੀ ਦੇਰ ਪਹਿਲਾਂ ਲੋਕ ਇੱਥੇ ਬੈਠ ਕੇ ਆਰਾਮ ਦੇ ਨਾਲ ਖਾ ਪੀ ਰਹੇ ਸੀ ਔਰ ਬਿਲਕੁਲ ਸਾਹਮਣੇ ਮੈਂ ਦਿਖਾ ਦਿਆਂ ਕਿ ਇੱਥੋਂ ਜੇਕਰ ਦੇਖੋ ਤਾਂ ਜਿਹੜਾ ਸਟੈਚੂ ਹੈ ਉਹ ਬਿਲਕੁਲ ਇਸ ਦਾ ਜਿਹੜਾ ਮੇਨ ਗੇਟ ਹੈ, ਹਾਲਾਂਕਿ ਇੱਥੇ ਮੰਦਿਰ ਵੀ ਹੈ ਪਰ ਮੰਦਿਰ ਦੇ ਬਾਹਰ ਇਹ ਹਲਵਾਈ ਦੀ ਜਿਹੜੀ ਦੁਕਾਨ ਹੈ ਤਾਂ ਇਹ ਕਾਫੀ ਮਸ਼ਹੂਰ ਦੁਕਾਨ ਹੈ। ਥੋੜੀ ਦੇਰ ਪਹਿਲਾਂ ਜਿਹੜੀਆਂ ਮੰਦਿਰ ਦੇ ਬਾਹਰ ਦੁਕਾਨਾਂ ਸੀ ਉਹ ਵੀ ਬੰਦ ਕਰਵਾਈਆਂ ਗਈਆਂ, ਤਾਂ ਹੁਣ ਇਸ ਦੁਕਾਨ ਨੂੰ ਵੀ ਬੰਦ ਕਰਵਾਇਆ ਗਿਆ। ਹਾਲਾਂਕਿ ਜਿਹੜੇ ਦੁਕਾਨਦਾਰ ਨੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਦੁਕਾਨ ਨਹੀਂ ਖੋਲੀ, ਪਰ ਸ਼ਰੇਆਮ ਜੋ ਹੈ ਇਹ ਦੁਕਾਨ ਖੁੱਲੀ ਹੋਈ ਨਜ਼ਰ ਆ ਰਹੀ ਸੀ। ਤਾਂ ਹੁਣ ਮੈਂ ਬਾਹਰ ਦੀ ਤਸਵੀਰ ਦਿਖਾ ਦਿਆਂ ਕਿ ਇਹ ਜਿੱਦਾਂ ਹੀ ਅਸੀਂ ਇਸ ਦੁਕਾਨ ਤੋਂ ਬਾਹਰ ਨਿਕਲਦੇ ਹਾਂ ਤਾਂ ਬਿਲਕੁਲ ਸਾਹਮਣੇ ਇਸ ਜਗ੍ਹਾ ਦੇ ਉੱਤੇ ਜਿਹੜੀ ਮੰਦਭਾਗੀ ਘਟਨਾ ਹੈ ਉਹ ਵਾਪਰੀ ਸੀ। ਤਮਾਮ ਜਿਹੜੇ ਆਗੂ ਨੇ, ਵੱਖ-ਵੱਖ ਭਾਈ ਦਲਿਤ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਆਗੂ ਇੱਥੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਪੁਲਿਸ ਫੋਰਸ ਵੀ ਫਿਲਹਾਲ ਤਾਇਨਾਤ ਕੀਤੀ ਗਈ ਹੈ, ਪੁਲਿਸ ਦੀਆਂ ਗੱਡੀਆਂ ਤੁਸੀਂ ਦੇਖ ਸਕਦੇ ਹੋ। ਤਾਂ ਇੱਥੇ ਥੋੜੀ ਦੇਰ ਦੇ ਵਿੱਚ ਜੋ ਕੈਬਨਿਟ ਮੰਤਰੀ ਨੇ ਉਹਨਾਂ ਨੇ ਵੀ 2 ਵਜੇ ਪਹੁੰਚਣਾ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਵਾਰ ਪਹਿਲਾਂ ਮੈਂ ਇੱਥੇ ਤਸਵੀਰ ਦਿਖਾ ਦਿਆਂ ਕਿ ਮੂਰਤੀ ਦੇ ਠੀਕ ਅੱਗੇ ਕਈ ਜਿਹੜੇ ਆਗੂ ਨੇ ਉਹ ਬੈਠੇ ਨਜ਼ਰ ਆ ਰਹੇ ਨੇ, ਨਾਅਰੇਬਾਜ਼ੀ ਹੋ ਰਹੀ ਹੈ, ਤਾਂ ਗੱਲਬਾਤ ਵੀ ਕਰਦੇ ਹਾਂ। ਭਾਈ ਸਾਹਿਬ, ਜੋ ਵੀ ਹੋਇਆ ਬਹੁਤ ਮੰਦਭਾਗਾ ਹੈ, ਪਰ ਅਮਨ ਸ਼ਾਂਤੀ ਔਰ ਭਾਈਚਾਰਾ ਕਾਇਮ ਰੱਖਣਾ ਇੱਕ ਬਹੁਤ ਵੱਡੀ ਗੱਲ ਹੈ। ਕੀ ਕਹਿਣਾ ਚਾਹੁੰਦੇ ਹੋ? ਸੜਕਾਂ ਤੇ ਹਾਲਾਂਕਿ ਭਾਈਚਾਰੇ ਦੇ ਲੋਕ ਉਤਰੇ ਵੀ ਹੈ, ਕੀ ਇਸ ਵੇਲੇ ਹਾਲਾਤ ਨੇ?
ਜੀ ਬਿਲਕੁਲ ਤੁਹਾਡੀ ਗੱਲ ਸਹੀ ਆ। ਦੇਖੋ, ਜਿੱਦਾਂ ਕਿ ਤੁਸੀਂ ਸਮਝਦੇ ਹੋ ਕਿ ਕੱਲ 26 ਜਨਵਰੀ ਸੀ, ਸੰਵਿਧਾਨ ਸਮਰਪਣ ਦਿਵਸ ਸੀ, ਸਾਰੇ ਦੇਸ਼ ਦੇ ਵਿੱਚ ਇਹਨੂੰ ਹਰਸ਼ੋੱਲਾਸ ਦੇ ਨਾਲ ਮਨਾਇਆ ਜਾ ਰਿਹਾ ਸੀ, ਪਰ ਕੁਝ ਸਾਜ਼ਿਸ਼ੀ ਤਾਕਤਾਂ ਦੇ ਤਹਿਤ ਜਿਹੜੀ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਤੇ ਔਰ ਸੰਵਿਧਾਨ ਸਰੂਪ ਤੇ ਹਮਲਾ ਜੋ ਹੋਇਆ ਉਹ ਬਹੁਤ ਹੀ ਨਿੰਦਣਯੋਗ ਹੈ। ਮੈਂ ਸਮਝਦਾ ਇਹ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਨਹੀਂ, ਸੰਵਿਧਾਨ ਦੇ ਸਰੂਪ ਤੇ ਨਹੀਂ, ਬਲਕਿ ਦੇਸ਼ ਦੀ ਅਖੰਡਤਾ, ਨੈਤਿਕਤਾ ਅਤੇ ਧਰਮ ਨਿਰਪੇਖਤਾ ਦੇ ਉੱਤੇ ਹਮਲਾ ਆ।
ਜੋ ਤੁਸੀਂ ਸਮਝਦੇ ਹੋ ਕਿ ਇਹ ਸ਼ਰਾਰਤੀ ਅਨਸਰਾਂ ਵੱਲੋਂ ਜੋ ਸੰਪਰਦਾਇਕ ਦੰਗੇ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਜਿੱਦਾਂ ਕਿ ਤੁਸੀਂ ਹੁਣੇ ਜਸਟ ਫੁਟੇਜ ਦੇ ਵਿੱਚ ਦਿਖਾਇਆ ਕਿ ਕਿੱਦਾਂ ਦੀ ਮਾਨਸਿਕਤਾ ਆ, ਮਾਤਰ 50 ਗਜ ਦੀ ਦੂਰੀ ਦੇ ਉੱਤੇ ਬਿਜ਼ਨਸ ਚਲਾਏ ਜਾ ਰਹੇ ਆ ਔਰ 50 ਗਜ ਦੀ ਦੂਰੀ ਤੇ ਜਿਹੜੀ ਪ੍ਰਮਾਤਮਾ ਦਾ ਜਿਹੜਾ ਸਾਡੇ ਰਹਿਬਰ ਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਸਰੂਪ ਸ਼ਤੀਗ੍ਰਸਤ ਹੋਇਆ, ਉਹਦੀ ਨਾ ਪਰਵਾਹ ਕਰਦੇ ਹੋਏ ਕੁਝ
ਰਾਜੀਵ, ਪਰ ਇੱਥੇ ਸਵਾਲ ਇਹ ਹੈ ਕਿ ਆਕਾਸ਼ਦੀਪ ਬਾਰੇ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਆਕਾਸ਼ਦੀਪ ਦਾ ਪਰਿਵਾਰ ਸਾਹਮਣੇ ਆ ਗਿਆ, ਮਾਤਾ ਸਾਹਮਣੇ ਆ ਗਈ ਹੈ, ਗਰੀਬ ਪਰਿਵਾਰ ਹੈ। ਇਹ ਜ਼ਰੂਰ ਸਵਾਲ ਇੱਕ ਵਾਰੀ ਹੋ ਜਾਵੇ ਕਿ ਆਕਾਸ਼ਦੀਪ ਦੀ ਜਿਹੜੀ ਬੈਕਗ੍ਰਾਉਂਡ ਹੈ, ਕੋਈ ਕ੍ਰਿਮੀਨਲ ਨਹੀਂ ਹੈ।
ਔਰ ਸਾਡੇ
ਭਾਈ ਸਾਹਿਬ, ਜਿਹੜੀ ਤਾਜ਼ਾ ਅਪਡੇਟ ਆ ਰਹੀ ਹੈ, ਜਿਹੜਾ ਆਕਾਸ਼ ਸਿੰਘ ਜਿਹਦੇ ਵੱਲੋਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹ ਵੀ ਇੱਕ ਦਲਿਤ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਔਰ ਉਹਦੀ ਮਾਤਾ ਜਿਹੜੀ ਹੈ ਉਹ ਘਰਾਂ ਦੇ ਵਿੱਚ ਕੰਮ ਕਰਦੀ ਹੈ ਔਰ ਉਹਦਾ ਕਹਿਣਾ ਕਿ ਸਾਡਾ ਉਹਦੇ ਨਾਲ ਪਿਛਲੇ ਲਗਭਗ 2 ਸਾਲ ਤੋਂ ਕੋਈ ਲਿੰਕ ਨਹੀਂ ਹੈ।
ਦੇਖੋ, ਜਿਹੜੀ ਤੁਸੀਂ ਇਹ ਗੱਲ ਕਰ ਰਹੇ ਕਿ ਉਹਦਾ ਸੰਬੰਧ ਦਲਿਤ ਸਮਾਜ ਦੇ ਨਾਲ ਬਣਾਇਆ ਜਾ ਰਿਹਾ, ਪਰ ਮਾਨਸਿਕਤਾ ਜਿਹੜੀ ਕਿ ਵਿਦੇਸ਼ਾਂ 'ਚ ਬੈਠੀਆਂ ਹੋਈਆਂ ਤਾਕਤਾਂ ਜੋ ਕਿ ਸੰਵਿਧਾਨ ਨੂੰ ਸਕਰੀय ਨਹੀਂ ਹੋਣ ਦੇਣਾ ਚਾਹੁੰਦੀਆਂ ਜਾਂ ਸੰਵਿਧਾਨ ਨੂੰ ਪਸੰਦ ਨਹੀਂ ਕਰਦੀਆਂ, ਕਿਉਂਕਿ ਦੇਸ਼ ਨੂੰ ਸੁਚਾਰੂ ਢੰਗ ਨਾਲ ਚਲਾਇਆ ਜਾ ਸਕਦਾ, ਉਹਦੇ ਵਿੱਚ ਸਾਜ਼ਿਸ਼ ਦੇ ਤਹਿਤ ਕਿਸੇ ਵੀ ਚਿਹਰੇ ਨੂੰ ਸ਼ਾਮਲ ਕਰਨਾ ਇਹ ਵੱਡੀਆਂ ਤਾਕਤਾਂ ਦੀ ਬਹੁਤ ਪੁਰਾਣੀ ਆਦਤ ਆ।
ਨੌਜਵਾਨਾਂ ਨੂੰ ਵਰਗਲਾਇਆ ਜਾਂਦਾ।
ਨੌਜਵਾਨਾਂ ਨੂੰ ਵਰਗਲਾ ਕੇ, ਉਸ ਤਾਕਤ ਨੂੰ ਵਰਗਲਾ ਕੇ ਸਮਾਜ ਦੇ ਵਿੱਚ ਹੀ ਆਪਸੀ ਜਿਹੜਾ ਫੁੱਟ ਪਾਉਣ ਦੀ ਕੋਸ਼ਿਸ਼ ਹੈ, ਤੁਸੀਂ ਬੜੀ ਚੰਗੀ ਭਲੀ ਭਾਂਤੀ ਜਾਣਦੇ ਹੋ। ਪਰ ਇਹ ਜਿਹੜੀ ਚੀਜ਼ ਹੈ, ਧਰਮ ਨਿਰਪੇਖਤਾ ਤੋਂ ਉੱਪਰ ਉੱਠ ਕੇ ਚਾਹੇ ਕਿਸੇ ਵੀ ਸਮਾਜ ਤੋਂ ਹੋਵੇ, ਉਹਨੇ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਦੇ ਉੱਤੇ ਹਮਲਾ ਕਰਕੇ ਇੱਕ ਪੰਜਾਬ ਹੀ ਨਹੀਂ, Amritsar ਹੀ ਨਹੀਂ, ਪੂਰੇ ਦੇਸ਼ ਦੇ ਸੰਵਿਧਾਨ ਪ੍ਰੇਮੀਆਂ ਦੇ ਦਿਲਾਂ ਦੇ ਉੱਤੇ ਠੇਸ ਪਹੁੰਚਾਈ ਹੈ। ਉਹ ਚਾਹੇ ਕਿਸੇ ਵੀ ਧਰਮ ਤੋਂ ਹੋਵੇ, ਚਾਹੇ ਕਿਸੇ ਵੀ ਜਾਤੀ ਤੋਂ ਹੋਵੇ, ਉਹਨੂੰ ਬਖਸ਼ਿਆ ਨਾ ਜਾਵੇ ਔਰ ਵੱਧ ਤੋਂ ਵੱਧ ਜਿਹੜੀਆਂ ਧਾਰਾਵਾਂ ਬਣਦੀਆਂ ਵਾ, ਜਿਹਦੇ ਨਾਲ ਕਿ ਇੱਕ ਉਦਾਹਰਣ ਬਣਾਈ ਜਾਵੇ ਕਿ ਬਾਬਾ ਸਾਹਿਬ ਦੇ ਜਾਂ ਸੰਵਿਧਾਨ ਦੇ ਉੱਤੇ ਹਮਲਾ ਕਰਨ ਵਾਲੇ ਨੂੰ ਕਦੀ ਕਤਈ ਨਹੀਂ ਬਖਸ਼ਿਆ ਜਾਏਗਾ।
Dr. BR Ambedkar ਦੇ ਸੰਵਿਧਾਨ ਨੇ ਸਾਰੇ ਦੇਸ਼ ਦੇ ਵਾਸੀਆਂ ਨੂੰ ਇੱਕ ਬਰਾਬਰਤਾ ਦੀ ਜਿਹੜੀ ਤਾਕਤ ਹੈ ਉਹ ਦਿੱਤੀ ਸੀ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਜਿਹੜੀ ਪੁਸਤਕ ਹੈ ਸੰਵਿਧਾਨ ਦੀ ਸੰਕੇਤਕ, ਜਿਸ ਦੇ ਉੱਤੇ ਕੱਲ ਤੇਲ ਪਾ ਕੇ ਅੱਗ ਲਗਾਉਣ ਦੀ ਕੋਸ਼ਿਸ਼ ਹੋਈ ਸੀ, ਤਾਂ ਉੱਥੇ ਇਸ ਵੇਲੇ ਫੁੱਲ ਭੇਂਟ ਕੀਤੇ ਗਏ ਨੇ। ਜਿੰਨੇ ਵੀ ਦਲਿਤ ਭਾਈਚਾਰੇ ਨਾਲ ਸੰਬੰਧਿਤ ਲੋਕ ਨੇ, ਆਗੂ ਨੇ, ਉਹ ਆ ਕੇ ਆਪਣੀ ਜਿਹੜੀ ਸ਼ਰਧਾ ਉਹ ਇੱਥੇ ਭੇਂਟ ਕਰ ਰਹੇ ਨੇ। ਹੋਰ ਵੀ ਆਗੂ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਵੇਲੇ? ਹਾਲਾਂਕਿ ਘਟਨਾ ਬਹੁਤ ਮੰਦਭਾਗੀ ਹੈ, ਪਰ ਜਦੋਂ ਅਜਿਹੇ ਹਾਲਾਤ ਬਣਦੇ ਨੇ ਸਭ ਤੋਂ ਜ਼ਰੂਰੀ ਹੁੰਦਾ ਜਿਹੜੀ ਏਕਤਾ, ਭਾਈਚਾਰਾ, ਭਾਈਚਾਰਕ ਸਾਂਝ, ਉਹਨੂੰ ਕਾਇਮ ਰੱਖਣ ਦੇ ਲਈ ਕੀ ਕਹਿਣਾ ਚਾਹੋਗੇ? ਤੁਸੀਂ ਵੀ ਅਗਵਾਈ ਕਰਦੇ ਹੋ ਦਲਿਤ ਭਾਈਚਾਰੇ।
ਦੇਖੋ, ਪੂਰਾ ਭਾਰਤ ਇੱਕ ਸੈਕੂਲਰ ਦੇਸ਼ ਹੈ। ਵਰਲਡ ਦਾ ਸਰਵੇ ਕਰ ਲਓ ਤਾਂ ਇੰਡੀਆ ਦਾ ਸੰਵਿਧਾਨ ਸਭ ਤੋਂ ਵਧੀਆ ਸੰਵਿਧਾਨ ਹੈ, ਜਿੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਬੋਧੀ, ਪਾਰਸੀ ਔਰ ਜੈਨੀ। ਇਸੇ ਬਾਬਾ ਸਾਹਿਬ ਅੰਬੇਡਕਰ ਨੇ ਲਿਖਿਆ ਸੱਤ ਧਰਮ, ਹਿੰਦੂ, ਮੁਸਲਿਮ, ਸਿੱਖ, ਈਸਾਈ, ਬੋਧੀ, ਪਾਰਸੀ ਔਰ ਜੈਨੀ। ਇਹੀ ਧਰਮ ਹੈ ਸਾਡੇ ਇੰਡੀਆ 'ਚ, ਐਦਾਂ ਕਿਤੇ ਵੀ ਨਹੀਂ ਹੈਗਾ। ਤਾਂ ਅਸੀਂ ਸੈਕੂਲਰ ਲੋਕ ਹੈ ਔਰ ਕੁਝ ਸ਼ਰਾਰਤੀ ਲੋਕ, ਕੋਈ ਏਜੰਸੀਆਂ ਦੇ ਲੋਕ, ਉਹ ਦੇਸ਼ ਨੂੰ ਬਦਨਾਮ ਕਰਨਾ ਚਾਹੁੰਦੇ, ਦੇਸ਼ ਨੂੰ ਤੋੜਨਾ ਚਾਹੁੰਦੇ ਜਾਤੀ ਔਰ ਧਰਮ ਦੇ ਨਾਂ ਤੇ, ਜਾਤੀ ਧਰਮ ਦੇ ਨਾਂ ਤੇ ਤੋੜਨਾ ਚਾਹੁੰਦੇ, ਜਿਹਦਾ ਅੱਜ ਰਿਜ਼ਲਟ ਇਹ Amritsar ਦੇ ਵਿੱਚ ਦੇਖਣ ਨੂੰ ਮਿਲਿਆ। ਕਿਉਂਕਿ ਪੰਜਾਬ ਜਿਹੜਾ ਹੈ ਨਾ, ਪੰਜਾਬ, ਅਸੀਂ ਕੱਲ 26 ਜਨਵਰੀ ਤੇ ਗਏ, ਸਾਡਾ ਉੱਥੇ ਉਹ ਜਿਹੜਾ ਮੰਤਰੀ ਸਾਹਿਬ ਨੇ, ਸੀਐਮ ਸਾਹਿਬ ਨੇ ਪੜ੍ਹਿਆ, ਜਨ ਗਣ ਮਨ ਅਧਿਨਾਇਕ ਜੈ ਹੇ।
ਲਾਸਟ ਪੰਜਾਬ, ਸਭ ਤੋਂ ਪਹਿਲਾਂ ਪੰਜਾਬ, ਹਿੰਦ, ਗੁਜਰਾਤ, ਮਰਾਠਾ, ਇਹੀ ਉਹਨਾਂ ਨੂੰ ਚੁੱਭਦਾ ਹੈ। ਤੋਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ, ਪੰਜਾਬ ਨੂੰ ਭਾਈਚਾਰੇ 'ਚ ਲੜਾਉਣ ਵਾਸਤੇ ਇਹ ਕੋਝੀ ਹਰਕਤ ਕੀਤੀ ਕਿਸੇ ਏਜੰਸੀ ਦਾ ਕੰਮ ਹੈ। ਬਹੁਤ ਖਤਰਨਾਕ ਗੱਲ ਹੈ।
ਇਸ ਵੇਲੇ ਪੂਰਾ ਭਾਈਚਾਰਾ ਸੜਕਾਂ ਤੇ ਹੈ, ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ, ਕੋਈ ਤਕਰਾਰ ਨਾ ਹੋਵੇ, ਇਸ ਵੇਲੇ ਲੋਕ ਤੁਹਾਨੂੰ ਸੁਣ ਰਹੇ ਨੇ, ਕੀ ਅਪੀਲ ਕਰਨਾ ਚਾਹੁੰਦੇ?
ਮੈਂ ਆਪਣੇ ਸਮਾਜ ਨੂੰ ਇਹ ਅਪੀਲ ਕਰਨੀ ਚਾਹੁੰਦਾ, ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਪੰਜਾਬੀਆਂ ਨੂੰ ਕਿ ਇੱਕ ਆਪਣੇ ਬਿਲਕੁਲ ਵੀ ਆਪਾਂ ਸੈਕੂਲਰ ਲੋਕ ਹੈ, ਸਾਡੀ ਭਾਈਚਾਰਕ ਸਾਂਝ ਬਣੀ ਰਵੇ। ਸ਼ਰਾਰਤੀ ਅੰਸ਼ ਕਿਸੇ ਵੀ ਜਾਤ ਔਰ ਧਰਮ 'ਚ ਹੋ ਸਕਦੇ ਆ, ਕਿਸੇ ਕੰਟਰੀ 'ਚ ਹੋ ਸਕਦੇ, ਕਿਸੇ ਸਟੇਟ 'ਚ ਹੋ ਸਕਦੇ ਆ, ਉਹਨਾਂ ਦਾ ਕੋਈ ਧਰਮ ਔਰ ਜਾਤ ਹੀ ਨਹੀਂ ਹੁੰਦੀ। ਮੈਂ ਉਹਨਾਂ ਨੂੰ ਕਹਾਂਗਾ ਅਮਨ ਸ਼ਾਂਤੀ ਬਣਾਈ ਰੱਖੋ। ਸੀਐਮ ਭਗਵੰਤ ਮਾਨ ਜੀ ਨੇ, ਕੇਜਰੀਵਾਲ ਜੀ ਨੇ, ਦੋ ਸਟੇਟਾਂ 'ਚ ਸਾਡੀ ਸਰਕਾਰ ਹੈ। ਇਹ ਦੇਸ਼ ਆਜ਼ਾਦ ਹੋਣ ਤੋਂ ਬਾਅਦ ਪਹਿਲੀ ਵਾਰੀ ਹੋਇਆ ਕਿ ਉਹਨਾਂ ਦੀ ਫੋਟੋ ਹਰ ਸਰਕਾਰੀ ਅਦਾਰੇ 'ਚ ਲੱਗੀ ਹੈ ਔਰ ਭਗਤ ਸਿੰਘ ਦੀ ਲੱਗੀ ਹੈ, ਦੋਨਾਂ ਦੀ। ਤੋ ਇਹ ਪਾਰਟੀ ਅਸੀਂ ਸੰਜੀਦਾ ਹੈ। ਕਮਿਸ਼ਨਰ ਸਾਹਿਬ ਨਾਲ ਮੇਰੀ ਗੱਲ ਹੋਈ ਸੀ ਕੱਲ੍ਹ, ਮੈਂ ਮੌਕੇ ਤੇ ਆਇਆ, ਦੋਸ਼ੀ ਅਰੈਸਟ ਕਰ ਲਿਆ ਗਿਆ।
ਹੈਰਾਨ ਕਰਨ ਵਾਲੀ
ਠੀਕ ਹੈ ਰਾਜੀਵ, ਫਿਲਹਾਲ ਦੇ ਲਈ ਸ਼ੁਕਰੀਆ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਲਾਈਵ ਇਸ ਵੇਲੇ ਜੁੜੇ ਸੀ ਤੇ ਅੰਮ੍ਰਿਤਸਰ 'ਚ ਹਾਲਾਤ ਕਿਹੋ ਜਿਹੇ ਨੇ ਤੁਹਾਨੂੰ ਦਿਖਾ ਰਹੇ ਹਾਂ। ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਹੈ। ਅੰਮ੍ਰਿਤਸਰ ਦੇ ਬਹੁਤੇ ਬਾਜ਼ਾਰ ਇਸ ਵੇਲੇ ਬੰਦ ਨੇ ਤੇ ਨਾਲ ਹੀ ਇਹ ਵੀ ਦੱਸ ਦਈਏ ਕਿ ਜਿਹੜੀਆਂ ਦੁਕਾਨਾਂ ਖੁੱਲੀਆਂ ਸੀ ਉਹਨਾਂ ਨੂੰ ਵੀ ਬੰਦ ਕਰਵਾ ਦਿੱਤਾ ਗਿਆ ਹੈ। ਤਾਂ ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਲਾਈਵ ਰਾਜੀਵ ਸ਼ਰਮਾ ਇਸ ਵੇਲੇ ਜੁੜੇ ਹੋਏ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਮਾਹੌਲ ਜ਼ਰੂਰ ਤਣਾਅਪੂਰਨ ਕਿਹਾ ਜਾ ਸਕਦਾ ਹੈ, ਕਿਉਂਕਿ ਬਾਜ਼ਾਰ ਬੰਦ ਨੇ, ਦੁਕਾਨਾਂ ਬੰਦ ਕਰਵਾਈਆਂ ਗਈਆਂ ਨੇ। ਪਰ ਦੂਜੇ ਪਾਸੇ ਆਕਾਸ਼ਦੀਪ ਦਾ ਪਰਿਵਾਰ ਸਾਹਮਣੇ ਆ ਗਿਆ, ਆਕਾਸ਼ਦੀਪ ਦੀ ਮਾਤਾ ਸਾਹਮਣੇ ਆ ਗਈ ਹੈ। ਹਾਲਾਂਕਿ ਇਸ ਦੇ ਪਿੱਛੇ ਕੀ ਕੋਈ ਸਾਜ਼ਿਸ਼ ਸੀ, ਜਿਸ ਢੰਗ ਦੇ ਨਾਲ ਇਲਜ਼ਾਮ ਲਾਏ ਜਾ ਰਹੇ ਨੇ ਕਿ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਹੈ, ਇਹ ਸਾਰਾ ਜਾਂਚ ਦਾ ਵਿਸ਼ਾ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਅਸੀਂ ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ। ਤਾਂ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਲਾਈਵ ਤਸਵੀਰਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਦਲਿਤ ਭਾਈਚਾਰੇ ਦੇ ਲੋਕ ਇਕੱਠੇ ਹੋਏ ਡਾਕਟਰ BR Ambedkar ਦੀ ਉਸੇ ਮੂਰਤੀ ਦੇ ਅੱਗੇ, ਉਸੇ ਬੁੱਤ ਦੇ ਅੱਗੇ ਜਿਸ ਨੂੰ ਬੀਤੇ ਕੱਲ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਬਾਜ਼ਾਰ ਬੰਦ ਕਰਵਾਏ ਗਏ ਨੇ, ਦੁਕਾਨਾਂ ਬੰਦ ਕਰਵਾਈਆਂ ਗਈਆਂ ਨੇ। ਵੱਡੀ ਗਿਣਤੀ ਦੇ ਵਿੱਚ ਦੁਕਾਨਾਂ ਜਿਹੜੀਆਂ ਨੇ, ਬਾਜ਼ਾਰ ਹੈ ਅੰਮ੍ਰਿਤਸਰ ਦਾ, ਉਹ ਬੰਦ ਹੈ ਤੇ ਨਾਲ ਹੀ ਸੜਕਾਂ ਤੇ ਵੀ ਉਤਰੇ ਨੇ ਦਲਿਤ ਭਾਈਚਾਰੇ ਦੇ ਲੋਕ, ਪ੍ਰਦਰਸ਼ਨ ਕੀਤਾ ਗਿਆ। ਤੇ ਇਸ ਤੋਂ ਪਹਿਲਾਂ ਕਾਂਗਰਸ ਦੇ ਆਗੂ ਖਾਸ ਕਰ ਗੁਰਜੀਤ ਸਿੰਘ ਔਜਲਾ, ਰਾਜਕੁਮਾਰ ਵੇਰਕਾ ਸਮੇਤ ਵੱਡੇ ਆਗੂ ਪਹੁੰਚਦੇ ਨੇ ਤੇ ਦੁੱਧ ਦੇ ਨਾਲ ਬੁੱਤ ਦੀ ਸਾਫ਼ ਸਫਾਈ ਕੀਤੀ ਜਾਂਦੀ ਹੈ, ਬੁੱਤ ਨੂੰ ਨੁਹਾਇਆ ਜਾਂਦਾ ਹੈ। ਤੇ ਹੁਣ ਥੋੜੀ ਦੇਰ ਦੇ ਵਿੱਚ ਹੀ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਹੋਰ ਮੰਤਰੀ ਜਿਹੜੇ ਨੇ ਉਹ ਪਹੁੰਚਣਗੇ। ਦੱਸ ਦਈਏ ਕਿ ਡਾਕਟਰ BR Ambedkar ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਵਾਲਾ ਆਕਾਸ਼ਦੀਪ ਪੁਲਿਸ ਗ੍ਰਿਫਤ ਦੇ ਵਿੱਚ ਹੈ। ਪੁਲਿਸ ਦੇ ਵੱਲੋਂ ਵੱਖ-ਵੱਖ ਧਾਰਾਵਾਂ ਲਾਈਆਂ ਗਈਆਂ ਨੇ ਤੇ ਉਸ ਤੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ।